ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਤੁਹਾਡਾ ਇੱਥੇ ਆਉਣ ਦਾ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਔਰ ਦੂਸਰੀ ਗੱਲ, ਜਿਹੜੇ ਏਜੰਡਾ ਇੱਕੋ ਹੈ ਸ਼ਹਿਰ ਦਾ, ਸ਼ਹਿਰ ਦੀ ਸਫਾਈ ਦਾ। ਇਸ ਤੋਂ ਬਾਅਦ ਮੇਰਾ ਕੋਈ ਏਜੰਡਾ ਨਹੀਂ, ਨਾ ਹੀ ਮੇਰੀ ਕੋਈ ਪਾ- ਆਮ ਆਦਮੀ ਪਾਰਟੀ ਦਾ ਏਜੰਡਾ। ਔਰ ਜਿਹੜਾ ਪਿਛਲੇ ਬਾਈਆਂ ਤੇਈਆਂ ਸਾਲਾਂ ਤੋਂ ਇਸ ਸ਼ਹਿਰ ਤੇ ਕਾਬਜ ਆਪਣੇ ਆਪ ਨੂੰ ਰਾਜਾ ਦੱਸ ਰਿਹਾ, ਉਹਨੂੰ ਸ਼ੀਸ਼ਾ ਦਿਖਾਉਣ ਦਾ ਹੀ ਏਜੰਡਾ, ਹੋਰ ਕੋਈ ਏਜੰਡਾ ਨਹੀਂ ਹੈ ਜੀ।
ਕਿਸ ਤਰੀਕੇ ਦਾ ਸ਼ੀਸ਼ਾ ਦਿਖਾਉਣਾ ਚਾਹੁੰਦੇ ਹੋ? ਕਿ ਜਿਹੜੇ ਪਿਛਲੇ ਦਿਨੀ ਉਹਨਾਂ ਵੱਲੋਂ ਇੱਕ ਤੁਹਾਡੇ ਤੇ ਜਿਹੜਾ ਕਿ ਕਮੈਂਟ ਕੀਤਾ ਸੀ ਇਲੈਕਸ਼ਨ ਨੂੰ ਲੈ ਕੇ ਐਮਸੀ ਦੇ, ਉਹਨੂੰ ਲੈ ਕੇ ਮਤਲਬ ਕਿ ਏਜੰਡਾ ਵਾ?
ਦੇਖੋ- ਹੂੰ। ਹੂੰ। ਹੂੰ ਹੂੰ। ਬਿਲਕੁਲ ਉਹ ਏਜੰਡਾ ਜੀ। ਉਹ ਜਿਸ ਤਰ੍ਹਾਂ ਇਹ ਕਹਿ ਰਹੇ ਆ ਕਿ ਜੀ ਐਮਸੀ ਮੇਰਾ ਕੋਈ ਵੀ ਐਮਸੀ ਜਿਹੜਾ ਹੈ ਅ- ਅ- ਅਸਤੀਫਾ ਦੇ ਦੂ, ਉਹਦੇ ਸਾਹਮਣੇ ਤੁਸੀਂ ਇਲੈਕਸ਼ਨ ਲੜੋ। ਮੈਂ ਉਹ ਕਹਿੰਦਾ, ਭਲਿਆ ਮਾਨਸਾ, ਤੁਸੀਂ ਆਪ ਅਸਤੀਫਾ ਦਿਓ। ਔਰ ਇਹ ਗੱਲ ਹੈ, ਇੰਨੀ ਗੱਲ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਰੱਖਿਓ ਕਿ ਕੋਈ ਦਾਰੂ ਨਹੀਂ, ਕੋਈ ਪੈਸਾ ਨਹੀਂ, ਕੋਈ ਹੋਰ ਕੋਈ ਇੱਦਾਂ ਦਾ ਸ਼ੜਯੰਤਰ ਨਾ ਵਰਤਿਓ। ਮੈਂ ਤੁਹਾਡੇ ਸਾਹਮਣੇ ਖੜਾ ਹੋਊਂਗਾ ਔਰ ਫਿਰ ਤੁਸੀਂ ਦੱਸਿਓ ਕਿ ਸ਼ਹਿਰ ਦੇ ਲੋਕ ਕਿਹਨੂੰ ਵੋਟਾਂ ਪਾਉਂਦੇ। ਤੁਹਾਨੂੰ ਇਹ ਵੀ ਪਤਾ ਕਿ ਤੁਸੀਂ ਪਿਛਲੀਆਂ ਇਲੈਕਸ਼ਨਾਂ ਉਹ ਤੋਂ ਪਿੱਛੇ ਵੀ ਕਿੱਦਾਂ ਜਿੱਤਦੇ ਰਹੇ। ਬਸ ਉਹ ਆ ਕਿ ਉਹ ਹ- ਹੱਥ ਕੰਡੇ ਨਾ ਵਰਤਿਓ। ਇੱਕ ਵਾਰੀ ਫਿਰ ਦੱਸਿਓ ਕਿ ਕੀ ਗੱਲਬਾਤ ਬਣਦੀ। ਆਪਾਂ ਦੋਵੇਂ ਮੈਦਾਨ ਚ ਆਉਂਦੇ ਆ। ਐਮਸੀ ਲੜਨ ਵਾਲੀ ਹੁਣ ਪੋਜੀਸ਼ਨ ਨਹੀਂ, ਮੈਂ ਸਟੇਟ ਦਾ ਅਹੁਦੇਦਾਰ ਆਮ ਆਦਮੀ ਪਾਰਟੀ ਦੇ ਵਿੱਚ। ਔਰ ਜੇ ਤੁਸੀਂ ਵੀ ਆਪਣੇ ਆਪ ਨੂੰ ਪੰਜਾਬ ਦਾ ਇੱਕ ਲੀਡਰ ਸਮਝਦੇ ਹੋ, ਮੈਂ ਵੀ ਲੀਡਰ ਹਾਂ ਆਮ ਆਦਮੀ ਪਾਰਟੀ ਦੇ ਵਿੱਚ, ਇੱਥੇ ਸ਼ਹਿਰ ਦੀ ਵੀ ਪੰਜਾਬ ਦੀ ਨੁਮਾਇੰਦਗੀ ਕਰਦਾ। ਤੁਸੀਂ ਜੇ ਲੜਨੀ ਆ ਤਾਂ ਆਪਾਂ ਤੁਸੀਂ ਆਪਣੀ MLA ਸ਼ਿਪ ਤੋਂ ਅਸਤੀਫਾ ਦਿਓ, ਫਿਰ ਆਪਾਂ ਲੜਾਂਗੇ। ਫਿਰ ਪਤਾ ਲੱਗੂਗਾ ਵੀ ਪਾਣੀ ਕਿਹੜੇ ਪੁਲਾਂ ਥੱਲੇ ਲੰਘਦਾ ਤੇ ਲੋਕ ਕਿਹਨੂੰ ਨਵਾਜਦੇ ਆ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਹੁਣ ਐਮਸੀ ਲੈਵਲ ਤੋਂ ਉੱਤੇ ਉੱਠ ਕੇ MLA ਦੀ ਇਲੈਕਸ਼ਨਾਂ ਨੂੰ ਮਤਲਬ ਕਿ ਕਹਿ ਲਓ ਕਿ ਤੁਸੀਂ ਕੰਪੀਟੀਸ਼ਨ ਕਰਾਉਣਾ ਚਾਹੁੰਦੇ ਹੋ।
ਦੇਖੋ, ਕੰਪੀਟੀਸ਼ਨ ਕੋਈ ਨਹੀਂ ਆ। ਮੈਂ ਇਹ ਗੱਲ ਕਹਿ ਰਿਹਾ ਕਿ ਜੇ ਐਮਸੀਆਂ ਤੋਂ ਅਸਤੀਫਾ ਦਵਾਉਣਾ ਤੇ ਸਾਰੇ ਐਮਸੀਆਂ ਤੋਂ ਅਸਤੀਫਾ ਦਵਾਇਆ ਜਾਵੇ। ਕਾਰਪੋਰੇਸ਼ਨ ਮੈਂ ਅੱਜ ਵੀ ਮੰਨਦਾ, ਭਾਵੇਂ ਕੋਈ ਕੁਛ ਕਹੀ ਜਾਵੇ, ਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਪੰਜ- ਇਹ ਕਪੂਰਥਲੇ ਦੇ ਉੱਤੇ ਬੋਝ ਆ। ਉਹਦੇ ਉੱਤੇ ਜਿਹੜਾ ਉਹ ਸਾਰੇ ਐਮਸੀ ਜਿਹੜੇ ਅਸਤੀਫਾ ਦੇਣ ਔਰ ਕਾਰਪੋਰੇਸ਼ਨ ਭੰਗ ਕਰਕੇ ਜਿਹੜੀ ਇਹ ਦੁਬਾਰਾ ਜਿਹੜੀ ਹੈ, ਰੱਬ ਤੁਹਾਡਾ ਭਲਾ ਕਰੇ, ਜਿਹੜੀ ਕੌਂਸਲ ਬਣੇ ਜਾਂ- ਤਾਂ ਕਿ ਲੋਕਾਂ ਦੇ ਜਿਹੜੇ ਕੰਮ ਆ ਸੁਚੱਜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਹੋਣ। ਇਹੋ ਮੇਰੀ ਬੇਨਤੀ ਹੈ। ਅਦਰਵਾਈਜ਼ ਮੈਂ ਕਿਸੇ ਐਮਸੀ ਨੂੰ, ਕਿਉਂਕਿ ਜੋ ਇਹ ਐਮਸੀ ਦੇ ਸਾਹਿਬਾਨ ਜਿਹੜੇ ਨੇ, ਜੇ ਉਹ ਇਹ ਸੋਚ ਲੈਣ ਕਿ ਸਾਡਾ ਜਿਹੜਾ ਤ- ਤੋਰੀ ਫੁਲਕਾ ਸਤਾਰਾਂ ਹਜ਼ਾਰ ਨਾਲ ਚੱਲਣਾ, ਉਹ ਸਦਾ ਨਹੀਂ ਚੱਲਣਾ। ਇਸ ਸ਼ਹਿਰ ਦੇ ਵਿੱਚ ਤੁਸੀਂ, ਮੈਂ ਐਮਸੀ ਸਾਹਿਬਾਨ ਨੂੰ ਵੀ ਇਹੋ ਗੱਲ ਕਹਿਣਾ, ਇਸ ਸ਼ਹਿਰ ਦੇ ਵਿੱਚ ਤੁਸੀਂ ਸਦਾ ਰਹਿਣਾ। ਜੇ ਰਹਿਣਾ ਤਾਂ ਤੁਸੀਂ ਇਹ ਜਿਹੜੇ ਲੋਕ ਆ, ਇੱਥੋਂ ਦੇ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਨਵਾਜਿਆ, ਜਿੰਨਾ ਚਿਰ ਤੁਸੀਂ ਉਹਨਾਂ ਦਾ ਨਹੀਂ ਸੋਚਦੇ, ਇਹ ਸਤਾਰਾਂ ਸਤਾਰਾਂ ਹਜ਼ਾਰ ਨਾਲ ਕੋਈ ਗੱਲ ਨਹੀਂ ਬਣਨੀ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਹੁਣ ਤੁਹਾਡਾ ਅਪੀਲ ਕਹਿ ਸਕਦੇ MLA ਸਾਹਿਬ ਨੂੰ ਜਾਂ ਵਿਧਾਇਕ ਸਾਹਿਬ ਨੂੰ ਇਲੈਕਸ਼ਨ ਲੜਨ ਲਈ, ਜਾਂ ਚੈਲੰਜ ਕਹਿ ਸਕਦੇ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਜੋ ਤੁਸੀਂ ਬਾਈ ਸਾਲ ਪਿੱਛੇ ਨਹੀਂ ਕੀਤਾ, ਰੱਬ ਦਾ ਵਾਸਤਾ ਹੁਣ ਹੀ ਕਰ ਲਓ। ਕੋਝੀ ਸਿਆਸਤ ਛੱਡ ਦਿਓ, ਕਪੂਰਥਲੇ ਦੇ ਭਲਾ ਭਲੇ ਲਈ, ਕਪੂਰਥਲੇ ਲੋਕਾਂ ਦੇ ਭਲੇ ਲਈ ਜਿਹੜਾ ਕੰਮ ਕਰੋ। ਤੁਸੀਂ ਕਹਿੰਦੇ ਪੈਰਿਸ ਨਹੀਂ ਬਣਾ ਸਕਦੇ ਮੈਂ ਕਪੂਰਥਲੇ ਨੂੰ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਤੁਹਾਡੀ ਸੋਚ ਹੀ ਨਹੀਂ, ਤੁਸੀਂ ਨਾ ਕਦੀ ਕਪੂਰਥਲੇ ਬਾਰੇ ਸੋਚਿਆ, ਨਾ ਹੀ ਅੱਜ ਵੀ ਨਹੀਂ ਸੋਚਦੇ। ਤੁਸੀਂ ਕਹਿੰਦੇ ਕਿ ਮੈਨੂੰ ਜੀ ਮੇਰੇ ਵੀ ਰੋਕ ਟੋਕ ਨਾ ਹੋਵੇ ਵਿੱਚ ਤੇ ਮੈਂ ਮੈਂ ਦੇਖੋ ਕੀ ਕਰਦਾ। ਤੁਹਾਨੂੰ ਲੋਕ- ਲੋਕਾਂ ਨੂੰ ਪਤਾ ਤੁਸੀਂ ਕੀ ਕਰਦੇ ਹੋ, ਕੀ ਕਰਦੇ ਰਹੇ ਹੋ ਤੁਸੀਂ ਲੋਕ। ਤੁਸੀਂ ਮੈਂ ਬਾਰ-ਬਾਰ ਫੇਰ ਬੇਨਤੀ ਇਹ ਕਰਦਾ ਕਿ ਤੁਸੀਂ ਜਿਹੜਾ ਨਾ ਕਪੂਰਥਲੇ ਦੇ ਭਲੇ ਲਈ ਗੱਲ ਕਰੋ, ਰੱਬ ਦਾ ਵਾਸਤਾ। ਕਿਹੜੇ ਇੱਕ ਅੱਧੇ ਬੰਦੇ ਤੁਸੀਂ ਪਤਾ ਨਹੀਂ ਕਿਹਦੀਆਂ ਸਲਾਹਾਂ ਲੈਣੀਆਂ ਜਾਂ ਕਿਹੜੀ ਤੁਹਾਡੀ ਟੀਮ ਆ ਜਿਹਦੇ ਮਗਰ ਲੱਗ ਕੇ ਤੁਸੀਂ ਉੱਥੋਂ ਦੰਦਨ ਕਰਦੇ ਆਉਣੇ ਆ ਤੇ ਇੱਥੇ ਇੱਕ ਦੋ ਅ, ਜਿਹੜੀਆਂ ਅੱਖਾਂ ਦਿਖਾ ਕੇ ਕਹਿੰਦੇ ਆਹ ਨਹੀਂ ਆਹ ਜੀ ਆਹ ਅ, ਜਿਹੜਾ ਮਤਾ ਪੈਣਾ ਚਾਹੀਦਾ ਆਹ ਨਹੀਂ, ਉਹ ਨਾ ਕਰੋ। ਕਪੂਰਥਲੇ ਦੇ ਭਲੇ ਦੀ ਗੱਲ ਕਰੋ। ਲੋਕੀ ਤੁਹਾਨੂੰ ਜਿਹੜੀ ਪਹਿਲੀਆਂ ਨਾਲੋਂ ਵੀ ਵੱਧ ਵੋਟਾਂ ਨੂੰ ਨਵਾਜਣਗੇ। ਮੇਰਾ ਕੋਈ ਇੱਕ ਪਰਸੈਂਟ ਕੋਈ ਇੰਟਰਸਟ ਨਹੀਂ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਮੱਥਾ ਲਾਉਣ ਦਾ। ਮੈਂ ਕਹਿੰਦਾ ਕਿ ਤੁਸੀਂ ਕਪੂਰਥਲੇ ਨਾਲ ਜਿਹੜਾ ਮੱਥਾ ਲਾਇਆ, ਰੱਬ ਦਾ ਵਾਸਤਾ ਉਹ ਨਾ ਲਾਓ। ਤੁਸੀਂ ਠੰਡੇ ਦਿਮਾਗ ਦੇ ਨਾਲ ਸੋਚੋ ਕਿ ਮੈਂ ਕੀ ਕੀਤਾ। ਜਿਵੇਂ ਮੈਂ ਇੱਕ ਗੱਲ ਹੋਰ ਕਹਿ ਦਿਆਂ, ਤੁਹਾਨੂੰ ਤਕਰੀਬਨ ਬਾਈ ਸਾਲ ਹੋ ਗਏ ਨੇ ਇਸ ਕਪੂਰਥਲੇ ਦੇ ਵਿੱਚ ਆਇਆਂ ਨੂੰ। ਬਾਈ ਸਾਲਾਂ ਚੋਂ ਗਿ- ਅੱਧਾ ਕਰ ਲਓ ਗਿਆਰਾਂ, ਉਹਦਾ ਵੀ ਅੱਧ ਕਰ ਲਓ ਸਾਢੇ ਪੰਜ, ਪੰਜ ਹੀ ਕੰਮ ਦਿਖਾ ਦਿਓ ਤੁਸੀਂ। ਮੈਂ ਇਹਨੇ ਬਾਈ ਸਾਲਾਂ 'ਚ ਮੈਂ ਆਹ ਕਪੂਰਥਲੇ ਦੇ ਭਲੇ ਕੀਤਾ, ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਣ ਨੂੰ ਤਿਆਰ ਹਾਂ।
ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਤੁਸੀਂ ਕਬਜ਼ਿਆਂ ਬਾਰੇ ਖੁਲਾਸਾ ਕੀਤਾ ਸੀਗਾ, ਉਹ ਕਹਿੰਦੇ ਕਿ ਵਿਜੀਲੈਂਸ ਦੀ ਜਾਂਚ ਕਰਾ ਦਿਓ।
ਹੂੰ। ਤੇ ਵਿਜੀ ਵਿਜੀਲੈਂਸ ਦੀ ਦੇਖੋ ਜਾਂਚ ਕੀ ਹੋਣੀ, ਤੇ ਤੇ ਸਾਹਮਣੇ ਸਾਰਾ ਕੁਝ, ਉਹ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਤੇ ਕੀ ਹੋਇਆ ਪਿਆ ਕੀ ਆ।
ਪਰ ਉਹ ਕਹਿੰਦੇ
ਬਿਲਕੁਲ ਉਹਦੇ ਜੇ ਕਹਿ ਰਹੇ ਨੇ ਕਿ ਜਦੋਂ ਮੇਰੇ ਧਿਆਨ ਦੇ ਵਿੱਚ ਆਂਦੀ ਗੱਲ, ਉੱਥੇ ਲੋਕਾਂ ਨਾਲ ਵੀ ਤਾਲੁਕਾਤ ਜਣੇ ਰਾਬਤਾ ਕੀਤਾ ਗਿਆ, ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਜਿਨ੍ਹਾਂ ਨੂੰ ਇਤਰਾਜ਼ ਹੋਊਗਾ। ਬਾਕੀ ਜੇ ਵਿਭਾਗੀ ਗਾ- ਕਾਰਵਾਈ ਲਈ ਮੰਗ ਪੱਤਰ ਵੀ ਦੇ ਦਿੱਤਾ ਗਿਆ। ਤੁਸੀਂ ਸਾਰੇ ਮੇਰੇ ਵੀਰ ਹੋ, ਤੁਹਾਨੂੰ ਬਹੁਤ ਜਲਦੀ ਪਤਾ ਲੱਗੂਗਾ ਕਿ ਕੀ ਕਾਰਵਾਈ ਹੋ ਰਹੀ ਹੈ।
ਪਰ ਉਹ ਬੱਬਰ ਸ਼ੇਰ ਮਗਰ ਇੱਦਾਂ ਗਰਜਦੇ ਹੋਏ ਵੀਡੀਓ 'ਚ ਕਹਿੰਦੇ ਕਿ ਢੋਟ ਸਾਹਿਬ ਜੇ ਮੈਂ ਪੋਤੜੇ ਫੁੱਲਣ ਤੇ ਆ ਗਿਆ ਤੇ ਇਹਨੂੰ ਸਭ ਕੁਝ ਇਹਦਾ ਨਿਕਲ ਜਾਣਾ ਬਾਹਰ।
ਦੇਖੋ, ਮੈਂ ਤੇ ਇਹ ਗੱਲ ਕਹਿਣਾ, ਪੋਤੜਿਆਂ 'ਚ ਕੀ ਹੁੰਦਾ, ਜੇ ਕਿਸੇ ਨੇ ਗੰਦ ਨੇ ਖੇਲਣਾ ਤਾਂ ਕੀ ਖੇਲੀ ਜਾਵੇ, ਮੇਰਾ ਕੀ ਲੈਣਾ ਦੇਣਾ ਉਹਦੇ ਨਾਲ। ਬਾਕੀ ਜੋ ਮੈਂ ਕੋਈ ਗਲਤ ਗੱਲ ਕੀਤੀ ਹੋਵੇ, ਮੈਂ ਉਹਦਾ ਦੇਣਦਾਰ ਹਾਂ। ਮੇਰੀ ਥਾਂ ਕਿਸੇ ਨੇ ਕਰਨਾ, ਕਿਸੇ ਨੇ ਜਿਹੜੀ ਹੈ ਉਹ ਜੋ ਵੀ ਆ, ਜੇ ਉਹਨਾਂ ਨੇ ਮੈਂ ਤੈਨੂੰ ਦੱਸਿਆ ਗੰਦ ਹੀ ਫੋਲਣਾ ਫੋਲੀ ਜਾਣ, ਮੈਂ ਕੁਛ ਇੱਦਾਂ ਦੀ ਕੋਈ ਗੱਲ ਕਰਦਾ ਹੀ
ਅਫਸਰ ਸ਼ਾਹ
ਢੋਟ ਸਾਹਿਬ, ਤੁਸੀਂ ਨਜਾਇਜ਼ ਕਬਜ਼ਿਆਂ ਦੀ ਗੱਲ ਕੀਤੀ ਆ।
ਹੂੰ ਹੂੰ
ਉੱਥੇ ਜਿਹੜਾ ਵਾ ਟ੍ਰੀਟਮੈਂਟ ਪਲਾਂਟ ਬਣਨ ਤੋਂ ਪਹਿਲਾਂ ਇੱਕ ਕਲੋਨੀ ਬਣੀ ਸੀ ਜਿਸ ਦਾ ਨਾਮ ਹੈਗਾ ਡਾਕਟਰ ਭੀਮ ਰਾਓ ਅੰਬੇਡਕਰ ਨਗਰ।
ਹੂੰ।
ਜੇ ਅੱਜ ਆਮ ਆਦਮੀ ਪਾਰਟੀ ਉਸ ਕਲੋਨੀ ਨੂੰ ਢਾਉਂਦੀ ਹੈ, ਚਾਹੇ ਉੱਥੇ ਲੋਕਾਂ ਦੇ ਉੱਤੇ ਧੱਕਾਸ਼ਾਹੀ ਕਰਦੀ ਹੈ, ਤੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ ਹੈ। ਇਸ ਸੰਬੰਧ 'ਚ ਤੁਹਾਡਾ ਕੀ?
ਦੇਖੋ, ਮੈਨੂੰ ਜਿਹੜੀ ਜਿਹੜੀ ਉੱਥੇ ਕੋਈ ਕਲੋਨੀ ਬਣੀ ਹੁੰਦੀ ਤੇ ਟ੍ਰੀਟਮੈਂਟ ਪਲਾਂਟ ਕਿੱਦਾਂ ਲੱਗ ਜਾਂਦਾ? ਜਿਹੜੀ ਕਿਸੇ ਵੀ ਤਰ੍ਹਾਂ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਿਸੇ ਵੀ ਗਰੀਬ ਗੁਰਬੇ ਨਾਲ ਧੱਕਾ ਨਹੀਂ, ਬਲਕਿ ਉਹਨਾਂ ਦੇ ਵਿੱਚੋਂ ਹੀ ਸਾਰੇ MLA ਸਾਹਿਬਾਨ ਆਪ ਹੀ ਮਾਨ ਸਾਹਿਬ ਗਰੀਬ ਪਰਿਵਾਰ ਚੋਂ ਨੇ, ਉਹਨਾਂ ਨੂੰ ਗਰੀਬਾਂ ਦਾ ਦਰਦ ਪਤਾ, ਉਹਨਾਂ ਦੀ ਗੱਲ ਕਰਨ ਵਾਲੇ। ਤੁਸੀਂ ਕਹਿ ਰਹੇ ਹੋ ਉੱਥੇ ਕਲੋਨੀ ਬਣੀ, ਫਿਰ ਸੀਵਰੇਜ ਟ੍ਰੀਟਮੈਂਟ ਪਲਾਂਟ ਕਿੱਦਾਂ ਲੱਗ ਗਿਆ? ਉਹਦੇ ਨਾਲ ਕੂੜਾ ਕਿੱਦਾਂ ਡਿੱਗਣ ਲੱਗ ਪਿਆ? ਜਿਹੜੇ ਉੱਥੇ ਬੰਦੇ ਬੈਠੇ ਨੇ ਉਹਨਾਂ ਨੂੰ ਧੱਕਾ ਕਲੋਨੀ, ਮੈਂ ਤੁਹਾਡੇ ਕੋਲੋਂ ਬਾਬਾ ਸਾਹਿਬ ਦੇ ਨਾਂ ਦੀ ਕਲੋਨੀ ਸੁਣੀ, ਉਹਨੂੰ ਤਾਂ ਧੱਕਾ ਕਲੋਨੀ ਕਹਿੰਦੇ ਆ। ਜੇ ਕਿਸੇ ਨੇ ਧੱਕਾ ਕੀਤਾ ਹੋਇਆ ਤੇ ਉਹਦਾ ਫਿਰ ਨਿਤਾਰਾ ਨਿਕਲ ਆਊਗਾ।
ਵਿਧਾਇਕ ਸਾਹਿਬ ਹਰ ਟਾਈਮ ਅਫਸਰਸ਼ਾਹੀ ਨੂੰ ਕਿਉਂ ਕੋਸਦੇ ਆ? ਕੀ ਕਾਰਨ ਕੀ ਇਸ ਮਾਮਲੇ?
ਦੇਖੋ, ਉਹਨਾਂ ਨੇ ਆਪਣੇ ਸਮੇਂ ਤੇ ਚੰਮਦੀਆਂ ਚਲਾਈਆਂ ਹੋਈਆਂ, ਕਿਸੇ ਵੀ ਅਫਸਰ ਨੂੰ ਜੋ ਕਹਿ ਜਾਂਦੇ ਸੀ ਲੱਲਾ ਪੱਬਾ ਸਾਈ ਸਫੈਦੀ ਉਹ ਹੁੰਦੀ ਸੀ। ਅੱਜ ਸਰਕਾਰ ਬਦਲ ਗਈ ਆ। ਅੱਗੇ ਹੁੰਦਾ ਸੀ ਜਿਹੜੇ ਅਕਾਲੀ ਔਰ ਕਾਂਗਰਸ ਕਿਸੇ ਦੀ ਵੀ ਸਰਕਾਰ ਹੋਵੇ, ਕਿਉਂਕਿ ਬਹੁਤਾਤ ਜਿਹੜੀ ਸਰਕਾਰ ਹੈ ਉਹ ਕਾਂਗਰਸ ਨਹੀਂ ਅਕਾਲੀਆਂ ਦੀ ਰਹੀ ਆ, ਪਰ ਇਹਨਾਂ ਦੀ ਆਪਸ ਵਿੱਚ ਗਿਟਮਿਟ ਇੱਕ ਸੀ, ਇੱਕੋ ਹੀ ਯਾਨੀ ਇਹਨਾਂ ਦੀ ਚੱਲਦੀ ਰਹੀ। ਕਿਸੇ ਅਕਾਲੀ ਲੀਡਰ ਮੈਨੂੰ ਦੱਸਦੇ ਇੱਥੇ ਕਿਸੇ ਦੀ ਚੱਲਦੀ ਰਹੀ। ਅੱਜ ਉਹ ਚੱਲਣੀ ਬੰਦ ਹੋ ਗਈ ਆ, ਇਸੇ ਕਰਕੇ ਰੌਲਾ ਪਾਉਂਦੇ।
ਹੁਣ ਲਾਸਟ ਸਵਾਲ ਇੱਕੋ ਹੀ ਹੈ ਕਿ ਤੁਸੀਂ ਹੁਣ ਇਲੈਕਸ਼ਨ ਲੜਨ ਲਈ ਕਮਰ ਕੱਸ ਲਈ ਹੈ?
ਜੀ। ਮੈਂ ਜਿਸ ਦਿਨ ਆਮ ਆਦਮੀ ਪਾਰਟੀ ਚ ਆਇਆ ਨਾ ਜੀ, ਮੈਂ ਉਦਣ ਦੀ ਕਮਰ, ਮੈਂ ਸਤਾਰਾਂ ਚ ਵੀ ਦਾਅਵੇਦਾਰ ਸੀ, ਬਾਈ ਚ ਵੀ ਦਾਅਵੇਦਾਰ ਸੀ। ਮੇਰੀ ਪਾਰਟੀ ਮੈਨੂੰ ਜਿੱਥੇ ਖੜੀ ਕਰੂਗੀ ਮੈਂ ਉੱਥੇ ਖੜਾ। ਮੈਨੂੰ ਜੋ ਕਹੂਗੇ ਮੈਂ ਪੰਜ ਸੌ ਪਰਸੈਂਟ ਜੇ ਅਸਤੀਫਾ ਦੇਣ, ਮੈਂ ਪੰਜ ਸੌ ਪਰਸੈਂਟ ਇਹਨਾਂ ਦੇ ਖਿਲਾਫ ਲੜਨ ਨੂੰ ਤਿਆਰ ਹਾਂ, ਪਰ ਸ਼ਰਤ ਉਹੀ ਆ, ਠੀਕ ਹੈ ਜੀ, ਕਿ ਇਹ ਅਸਤੀਫਾ ਦੇਣ ਔਰ ਇਹ ਕਹਿਣ ਵੀ ਮੈਂ ਕਹਿੰਦੇ ਨਾ ਕਿ ਮੈਂ ਵਿਕਾਸ ਆਹ ਕਰਾਇਆ ਤੇ ਮੇਰੇ ਕਪੂਰਥਲੇ ਵਾਲੇ ਮੈਨੂੰ ਇੱਦਾਂ ਨਵਾਜਣਗੇ।
ਨਹੀਂ
ਇਹ ਜਿਹੜਾ ਜੋ ਪਹਿਲਾਂ ਕਰਦੇ ਰਿਹਾ ਉਹ ਨਾ ਕੋਈ ਕੋਈ ਜਿੱਦਾਂ ਕਹਿੰਦੇ ਕੋਈ ਦਾਰੂ ਤੇ ਜਿਹੜੇ ਪੈਸੇ ਵਾਲੀ, ਉਹ ਤੋਂ ਬਿਨਾਂ ਇੱਕ ਸਹੁੰ ਖਾ ਕੇ ਕਹਿ ਦੇਣ ਕਿ ਵੀ ਮੈਂ ਇਹ ਕੰਮ ਨਹੀਂ ਕਰੂੰਗਾ ਤੇ ਮੈਂ ਆਪਣੇ ਕੰਮ ਦੇ ਨਾਂ ਤੇ ਇਲੈਕਸ਼ਨ ਲੜੂੰਗਾ।
ਕਹਿਣਾ।
ਤੇ ਮੈਂ ਬਾਕੀ ਫਿਰ ਵੀ ਇੱਕ ਗੱਲ ਹੋਰ ਵੀ ਮੈਂ ਗੱਲ ਕਹਿਣਾ ਕਿ ਇਹਨਾਂ ਨੇ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਵੀ ਪੂਰਾ ਜ਼ੋਰ ਲਾਇਆ ਪੈਸੇ ਦੇ ਨਾਲ, ਲਾਸਟ ਮੂਮੈਂਟ ਤੇ ਆ ਕੇ ਇਹਨੂੰ ਪਤਾ ਕਿੰਦਾ ਜਿੱਤੇ ਨੇ। ਹਰ ਕੱਲੀ ਕੱਲੀ ਗੱਲ ਮੈਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਇਹੋ ਤੋਂ ਡਰ ਮਾਰਦਾ। ਇਹ ਜੇ ਫਿਰ ਵੀ ਜਿਵੇਂ ਕਹਿੰਦੇ ਕੋਈ ਉਹਨਾਂ ਕੋਲ ਪੈਸੇ ਵੀ ਲਾ ਲੈਣ, ਕਿ ਕਪੂਰਥਲੇ ਦੇ ਲੋਕਾਂ ਨੂੰ ਪਤਾ ਕਿ ਇਹ ਬੰਦਾ ਅਸੀਂ ਇਹਨੂੰ ਜਿੰਨਾ ਮਾਣ ਸਨਮਾਨ ਕੱਲਾ ਇਹਨਾਂ ਨੂੰ ਨਹੀਂ, ਸਾਰਾ ਟੱਬਰ ਜਿਹੜਾ ਪੈਨਸ਼ਨ ਤੇ ਲਾਤਾ, ਭਰਜਾਈ ਐਮ ਬਣਾ MLA ਬਣਾਤੀ ਉਹਦੀ ਪੈਨਸ਼ਨ, ਘਰ ਵਾਲੀ MLA ਬਣਾਤੀ ਉਹਦੀ ਪੈਨਸ਼ਨ, ਇਹਨਾਂ ਨੂੰ ਦੋ ਪੈਨਸ਼ਨਾਂ ਲਵਾਤੀਆਂ, ਇਤਿਹਾਸ ਦੇ ਵਿੱਚ ਨਾਂ ਲਿਖ ਦਿੱਤਾ, ਇਸ ਇਸ ਪਰਿਵਾਰ ਦਾ ਇਤਿਹਾਸ ਦੇ ਵਿੱਚ ਨਾਂ ਲਿਖ ਦਿੱਤਾ ਵੀ ਅਸੀਂ ਕਪੂਰਥਲਾ ਇੰਨਾ ਨਵਾਜਿਆ। ਇਹਨਾਂ ਕੀ ਕੀਤਾ ਉਹ ਵੀ ਇਤਿਹਾਸ ਲਿਖਣ ਨੂੰ ਲੋਕ ਤਿਆਰ ਨੇ, ਜੋ ਮਰਜ਼ੀ ਜ਼ੋਰ ਲਾਣ, ਅਸਤੀਫਾ ਦੇਣ, ਔਰ ਮੈਂ ਲੜੂੰਗਾ ਇਹਨਾਂ ਦੇ ਬਰਾਬਰ, ਫਿਰ ਪਤਾ ਲੱਗ ਜੂਗਾ।
ਕਹਿਣ ਦਾ ਮਤਲਬ ਕਿ ਤੁਸੀਂ ਵੀ ਕਮਰ ਕੱਸ ਲਈ ਹੈ ਪਾਰਦਰਸ਼ੀ ਇਲੈਕਸ਼ਨ ਲੜਨ ਲਈ।
ਮੈਂ ਕਮਰ ਕਮਰ ਕਸੇ ਹੈ ਦੱਸੋ, ਮੈਂ ਤਾਂ ਬਾਰ-ਬਾਰ ਮੇਰੇ ਕੋਲ ਕੀ ਕਹਿਣਾ ਚਾਹੁੰਦੇ ਆ, ਮੈਂ ਇਹੋ ਗੱਲ ਕਹਿ ਰਿਹਾ ਕਿ ਜੇ ਉਹਨਾਂ ਨੂੰ ਇਹ ਲੱਗਦਾ ਕਿ ਵੀ ਇਹ ਐਮਸੀ ਐਮਸੀ ਵਾਲਾ ਮੇਰਾ ਕੋਈ ਲੈਵਲ ਨਹੀਂ, ਮੈਂ MLA ਲੜੂ, ਕੱਲ ਨੂੰ ਅਸਤੀਫਾ ਦੇਣ ਤਾਂ ਨਾਲ ਹੀ ਜਿਹੜੀਆਂ ਹੈਗੀਆਂ ਇਲੈਕਸ਼ਨ ਆ ਰਹੀਆਂ ਤਾਂ ਉਹਦੇ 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 ਵਿੱਚ ਲੜਾਂਗੇ।
ਪ- ਪਰ ਉਹ ਪਰ ਉਹ ਵੀਡੀਓ ਦੇ ਵਿੱਚ ਬਾਰ-ਬਾਰ ਇਹ ਕਹਿ ਰਿਹਾ ਕਿ ਮੈਨੂੰ ਦੱਸਣ ਕਿਹੜੀ ਸੀਟ ਇਹਨਾਂ ਨੇ ਐਮਸੀ ਦੀ ਕਿੱਧਰੋਂ ਚਾਹੀਦੀ ਹੈ, ਮੈਂ ਉਹ ਖਾਲੀ ਕਰਾਉਣਾ। ਇਹ ਬਾਰ-ਬਾਰ ਕਹਿਣ ਦਾ ਮਤਲਬ ਕੀ ਆ?
ਉਹ ਯਾਰ ਜਿਹੜੇ ਵਿਚਾਰੇ ਕਿਸੇ ਕਿਸੇ ਗਰੀਬ ਨੂੰ ਜਿਹੜੇ ਐਮਸੀ ਜਿਹਦੇ ਸਤਾਰਾਂ ਹਜ਼ਾਰ ਜਿਹੜੇ ਅਸਤੀਫਾ ਦਿੰਦੇ, ਸਤਾਰਾਂ ਹਜ਼ਾਰ ਤਨਖਾਹ ਜ਼ਰੂਰੀ ਮਾਰਨੀ, ਅਰਬਾਂ ਪਤੀ ਇਹ ਦੇਣ ਅਸਤੀਫਾ, ਇਹਨਾਂ ਨੂੰ ਲੜਨ ਚ ਕੀ ਫਰਕ? ਉਹ ਐਮਸੀ ਨੂੰ ਸੌ ਫਰਕ ਪੈ ਸਕਦਾ, ਇਹਨਾਂ ਨੂੰ ਕੀ ਫਰਕ ਹੈ? ਮਾਤਾ ਨੇ ਅੱਗੇ ਲੜਨੀ ਆ, ਗੱਲ ਕੀ ਆ?
ਜਿਹੜੇ ਕਿ ਕਾਰਪੋਰੇਸ਼ਨ ਦੇ ਉੱਪਰ ਕਮੇਟੀ ਦਾ ਕਬ- ਇਹ ਜਿਹੜਾ ਕਿ ਕਬਜ਼ਾ ਹੈਗਾ ਵਾ ਸਾਰਾ, ਉਹਦੇ ਵਿੱਚ ਦੇਖਿਆ ਜਾਵੇ ਕਿ ਜਦੋਂ ਇਹ MLA ਤੋਂ ਬਗੈਰ ਵੀ ਜਿਹੜਾ ਕਿ ਮਤਾ ਪੈ ਸਕਦਾ ਕਿ ਇੰਨੇ ਹੀ ਐਮਸੀ ਨੂੰ ਕੀ ਹੋ ਗਿਆ, ਇਹਨਾਂ ਤੋਂ ਬਗੈਰ ਤੁਰਦੇ ਫਿਰਦੇ ਨੇ, ਕਿਸੇ ਪਾਸੇ ਨਹੀਂ ਦ- ਭੱਜਦੇ ਭੱਜਦੇ।
ਉਹ ਦੇਖੋ, ਇਹ ਸਾਰਾ ਇਹ ਐਮਸੀ ਜਾਣਦੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ।
ਠੀਕ ਹੈ ਦੋਸਤੋ, ਸ਼ੁਕਰੀਆ ਜੀ।